ਤਾਂ ਮੈਨੂੰ ਖੁਸ਼ੀ ਹੈ ਕਿਉਂਕਿ ਅਕਸਰ ਸਾਡੇ ਡੇਰਾ ਬਾਬਾ ਨਾਨਕ ਦੇ ਲੋਕ ਫਤੇਗੜ ਚੂੜੀਆਂ ਦੇ ਲੋਕ ਗੁਰਦਾਸਪੁਰ ਦੇ ਲੋਕ ਬਟਾਲੇ ਦੇ ਲੋਕ ਇੱਕ ਆਸ ਦੀ ਨਿਗਾਚ ਸੀ ਕਿਉਂਕਿ ਤੁਹਾਡੇ ਦਰਸ਼ਨ ਕਰਨ ਤੇ ਜਲੰਧਰ ਤੇ ਚਲੇ ਜਾਂਦੇ ਸੀ ਪਰ ਅੱਜ ਸਾਰੇ ਭਾਗਾ ਵਾਲਿਆਂ ਤੁਸੀਂ ਆਪ ਬਟਾਲੇ ਆਏ ਹੋ ਸਾਡੀ ਧਰਤੀ ਤੇ ਪਾਣ ਲੈ ਗਏ ਬਹੁਤ ਬਹੁਤ ਤੁਹਾਡਾ ਤਨਵਾਜੀ ਵੈਲਕਮ ਬੜਾ ਭਾਗਾ ਵਾਲਾ ਦੇਣਾ ਅੱਜ ਬਟਾਲੇ ਲਈ ਜਿਨ੍ਹਾਂ ਨੂੰ ਆਪਾਂ ਪੀਵੀ ਦਾ ਦੇਖਦੇ ਆਂ ਚਰਨਾ ਤੇ ਦੇਖਦੇ ਆਂ ਅੱਜ ਉਹ ਪ੍ਰਮੋ ਦੀ ਕਿਰਪਾ ਨਾਲ ਸਾਡੇ ਵਿੱਚ ਖੜੇ ਨੇ ਅਇਸ ਕਾਇਤੋ ਵਟਾ ਸੁਭਾਗਾ ਪਰਿਆ ਦਿਨ ਕੋਈ ਨਹੀਂ ਹੋ ਸਕਦਾ ਚੰਦਾ ਅੱਜ ਦਿਨ ਅੱਗਾ ਪਰਿਆ ਇਹ ਬਟਾਲੇ ਵਾਲਿਓ ਜਿਹੜਾ ਗਰਤਾਸਪੁਰਵਦੀ ਸਮੁੱਚੀ ਕ੍ਰਿਸਚਨ ਕਮਿਊਨਿਟੀ ਲਈ ਵਧਾਈ ਦਾ ਦੇਣਾ ਮੈਂ ਅੱਜ ਦੇ ਦਿਨ ਸਮੁੱਚੀ ਕ੍ਰਿਚਰ ਪਾਈਚਾਰਿਆਂ ਨੂੰ ਨੱਕ ਤੱਕ ਵਧਾਈ ਦਿੰਦਾ ਜਿਨ੍ਹਾਂ ਨੂੰ ਲੋਕ ਮਿਲਣ ਲਈ ਤਰਸਦੇ ਸੀਗੇ ਅੱਜ ਉਹ ਤੁਹਾਡੇ ਵਿੱਚ ਆਪ ਆ ਕੇ ਖੜੇ ਨੇ ਬਹੁਤ ਬਹੁਤ ਧੰਨਵਾਦ ਬਾਈਬਲ ਦੀ ਧਰਤੀ ਤੇ ਆਉਣ ਤਾਂ ਅਸੀਂ ਸਮੁੱਚੀ ਆબાદਵੀ ਪਾਰਟੀ ਤੁਹਾਡਾ ਇੱਥੇ ਆਉਣ ਤੇ ਵੈਲਕਮ ਕਰਦੇ ਆਂ ਪਰ ਹਮੇਸ਼ਾ ਹੀ ਕ੍ਰਿਚਰ ਕਮਿਊਨਿਟੀ ਦੇ ਨਾਲ ਜਗ੍ਹਾ ਮਾਂ ਖੜਿਆ ਆ ਬਾਈਬਲ ਵਿੱਚ ਲਿਖਿਆ ਕਿ ਧੰਨ ਨੇ ਉਹ ਲੋਕ ਉਹ ਪੈਰ जोड़े सु समाचार लेके आते हैं मैं अपने आप स्पेशल नहीं समझता बस मैं इन्ना समझदा कि मैं अपना जीवन जो परमेश्वर के सु समाचार लिए दिता किसी धर्म नहीं दिता ईसाइत फैलाने नहीं परमेश्वर के नाम फैलाने लिए और मैं हमेशा खड़ा रव इस काम के लिए आओ उसी प्रार्थना करिए सब जन सारी आम आदमी पार्टी की लीडरशिप और दूसरे लीडर्स भी खुदावन जिस इलाके ਕਿ ਤੇਰੇ ਕਰ ਦੇ ਵਿੱਚ ਕਿਸੇ ਦਾ ਵੀ ਕੋਈ ਪੱਖਪਾਤ ਨਹੀਂ ਹੈ ਖੁਦਾਵਾਨ ਮੈਂ ਪ੍ਰਾਰਥਨਾ ਕਰਦਾ ਹਾਂ ਮੇਰੇ ਪਿਤਾ ਇਹਨਾਂ ਦੇ ਪਰਿਵਾਰਾਂ ਦੇ ਲਈ ਇਹਨਾਂ ਦੇ ਜੀਵਨਾਂ ਦੇ ਲਈ ਤੂੰ ਇਹਨਾਂ ਨੂੰ ਬਰਕਤ ਦੇ ਖੁਦਾਵਾਨ वचन ਦੇ ਵਿੱਚ ਲਿਖਿਆ ਜਿਹੜੇ ਤੁਹਾਡੇ ਵਿਰੋਧ ਦੇ ਵਿੱਚ ਨਹੀਂ ਹਨ ਉਹ ਤੁਹਾਡੇ ਨਾਲ ਹਨ ਮੇਰੇ ਪਿਤਾ ਇਹ ਮੇਰੇ ਭਰਾ ਜਿਹੜੇ ਤੇਰੇ ਨਾਮ ਨੂੰ ਇੱਜ਼ਤ ਦੇ ਰਹੇ ਹਨ ਖੁਦਾਵਾਨ ਇਹ ਮੈਨੂੰ ਇੱਜ਼ਤ ਨਹੀਂ ਦੇ ਰਹੇ ਤੈਨੂੰ ਇੱਜ਼ਤ ਦੇ ਰਹੇ ਹਨ ਖੁਦਾਵਾਨ ਕਿਉਂਕਿ वचन ਤੇ ਲਿਖਿਆ ਜੇ ਕੋਈ ਤੇ ਮੀਨੂ ਤੇ ਮੀਨ ਸਮਝ ਕੇ ਇੱਕ ਠੰਡਾ ਗਲਾਸ ਪਾਣੀ ਦਾ ਵੀ ਪਿਲਾਏਗਾ ਉਹ ਆਪਣਾ ప్రతిఫਲ ਕਦੀ ਨਾ ਖੋਏਗਾ ਮੇਰੇ ਬੇਟਾ ਸਾਰੀ ਇੱਜ਼ਤ ਸਾਰੀ ਮਹਿਮਾ ਸਾਰਾ ਜਲਾਲ ਅਸੀਂ ਤੁਹਾਡੇ ਨਾਮ ਨੂੰ ਦਿੰਦੇ ਹਾਂ ਕਿ ਤੁਹਾਡੇ ਵਚਨ ਦੇ ਕਰਕੇ ਅੱਜ ਅਸੀਂ ਇੱਥੇ ਖੜੇ ਹਾਂ ਖੁਦਾਵੰਦ ਅਸੀਂ ਵਿਸ਼ਵਾਸ ਕਰਦੇ ਹਾਂ ਖੁਦਾਵੰਦ ਕਿ ਬਹੁਤ ਸਾਰੇ ਲੋਕ ਅੱਜ ਨਸ਼ਿਆਂ ਤੋਂ ਆਜ਼ਾਦ ਹੋਗੇ ਆਪਣੇ ਪਾਪਾ ਕੋ ਮਨ ਫਰਾ ਕੇ ਇਥੋਂ ਜਾਣਗੇ ਤੁਹਾਡੇ ਜੀਉਂਦੇ ਨਾਮ ਦੇ ਵਿੱਚ ਅਸੀਂ ਸਭ ਮੰਗਦੇ ਹਾਂ ਆਮੀਨ ਉੱਚਾ ਆਸ਼ੀਸ਼ ਸਭ ਸਾਡੀ ਚਰਚ ਉੱਚੀ ਆਵਾਜ਼ ਦੇ ਵਿੱਚ ਤਾਰੀਫ ਕਰਾਂਗੇ ਸਭ ਪਰਮੇਸ਼ਰ ਦੇ ਇਥੇ ਵੀ ਤੇ ਨਾਮ ਨੂੰ ਮਹਿਮਾ ਦਿੱਤੇ ਨੇ ਹallelujah બોਲੋ ਸਾਰੇ ਜਣੇ ਉੱਚੀ ਆਵਾਜ਼ ਵਿੱਚ ਮળો ਹallelujah ਫਿਰ ਤੋਂ ਉੱਚੀ ਆਵਾਜ਼ ਵਿੱਚ ਹallelujah

सावन आज पवित्र आत्मा मैं माइक दे इस्तेमाल करे तू जानता है मैं कुछ नहीं है खुदावन तू सा जिंदगी जो बदे रसी घटी है खुदावन इस सारी इज्जत महिमा जलाल तेरे ही नाम न मिले खुदावन मैं जानता हूं खुदावन इंसान कुछ नहीं ਅਸੀਂ ਤੇਰੇ ਹੱਥਾਂ ਦੇ بنائے ਹੋਏ ਅਸਤੇਰੇ ਮਾਈਕ ਦਾ ਕੰਮ ਕਰਨ ਲਈ ਆਏ ਹਾਂ ਖੁਦਾਵੰਦ ਤੂੰ ਬੋਲੇ ਤੇਰੇ ਲੋਕ ਸੁਨਣ ਔਰ ਜਿੰਨੇ ਸੁਨਣ ਖੁਦਾਵੰਦ ਉਹ ਜੀਵਨ ਕਰਨ ਪ੍ਰਵੇਸ਼ੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ ਅਸੀਂ ਮੰਗਦੇ ਹਾਂ ਆਮੀਨ ਉੱਚਾਈ ਆਸ਼ੀਸ਼ ਤੁਹਾਡੀ ਹੈ ਚਰਚ ਸੁਣੋ ਲੋਕਾਂ ਤੇ ਜਾ ਕੇ ਨਾ ਸ਼ੌਅਲੇ ਕਰਾ ਮੰਗਾ ਰਹੇ ਗੁਰਸੱਜ ਜੀ ਹੱਥਾ ਕੋਈ ਨਹੀਂ ਹੈ ਤੁਹਾਡਾ ਸਵਾਗਤ ਹੈ ਸਾਰਿਆਂ ਦਾ ਪਰਮੇਸ਼ੁਰ ਦੀ ਹਜ਼ੂਰੀ अब जिन्हें लोग पीछे बैठे हाँ खड़े हाँ जिन्ना टेंट लगा उस तो एक्स्ट्रा लोग से के टेंट वाले को टेंट खत्म हो चुके हैं साउंड साउंड पीछे लोग बहुत ज्यादा नहीं लेकिन मैं एक गल तुम दसना चाहता हाँ कि इस तो पहला आप बचन सुनिए और पवित्र आत्मा के काम वेखिए ਹਮੇਸ਼ਾ ਮੀਟਿੰਗਸ ਦੇ ਵਿੱਚ ਸਭਾਵਾਂ ਦੇ ਵਿੱਚ ਸਰਕਾਰ ਦੇ ਨੁਮਾਇੰਦੇ ਐਮ ਐਲ ਏਜ਼ ਨੇ ਮੇਰੇ ਬ੍ਰਦਰਜ਼ ਨੇ ਉਹਾਂ ਤੇ ਨੇ ਮਿਲਨ ਲੇਕਿਨ ਅੱਜ ਮੈਂ ਚਾਹੁੰਦਾ ਸੀ ਕਿ ਆਪਾਂ ਇਹਨਾਂ ਨੂੰ ਸਟੇਜ ਤੇ ਲੈ ਕੇ ਆ ਕੇ ਇਹਨਾਂ ਦੀ ਪ੍ਰਾਰਥਨਾ ਕਰੀਏ ਇਹ ਤਾਂ ਪਿਛਲੇ ਮਿਲ ਕੇ ਪੇਜ਼ੀਦਾ ਸੀ ਹਮੇਸ਼ਾ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਹਨੇਰਾ ਵਧ ਰਿਹਾ ਸਾਨੂੰ ਬਾਈਬਲ 'ਚ ਲਿਖਿਆ ਲੋੜ ਹੈ ਪ੍ਰਾਰਥਨਾ ਕਰਨ ਦੀ ਉਹਨਾਂ ਦੇ ਲਈ ਜਿਹੜੇ ਉਹਦਿਆਂ ਦੇ ਉੱਤੇ ਨੇ ਤੇ ਕਿਉਂ ਕਰਨੀ ਪ੍ਰਾਰਥਨਾ ਉਹਨਾਂ ਲਈ ਬਾਈਬਲ ਤੇ ਲਿਖਿਆ ਤਾਂ ਕਿ ਤੁਸੀਂ ਗੰਭੀਰਤਾ ਨਾਲ ਚੈਨ ਨਾਲ ਤੇ ਵਿਸ਼ਰਾਮ ਦੇ ਨਾਲ ਆਪਣਾ ਜੀਵਨ ਪਿਤਾ ਸਕੋ ਤੁਸੀਂ ਉਹਨਾਂ ਲੋਕਾਂ ਲਈ ਪ੍ਰਾਰਥਨਾ ਕਰੋ ਜਿਹੜੇ ਪੋਲਿਟੀਕਲ ਉਹਦਿਆਂ ਦੇ ਗੁੱਤੇ ਨੇ ਤਾਂ ਕਿ ਪਰਮੇਸ਼ਵਰ ਉਹਨਾਂ ਦੇ ਬਿਲਾਂ ਤੇ ਦਿਮਾਗਾ ਦੇ ਉੱਤੇ ਆਪਣਾ ਅਧਿਕਾਰ ਰੱਖੇ ਜਦੋਂ ਮਟਾਲੇ ਦਾ ਕਰੂਸੇਡ ਹੋਣਾ ਸੀ ਮੀਟਿੰਗ ਹੋਣੀ ਸੀਗੀ ਤੇ ਮੈਨੂੰ ਦੱਸ ਰਹੇ ਸੀ ਕਿ ਇਹਨਾਂ ਦਿਨਾਂ ਦੀ ਮੀਟਿੰਗ ਨਾ ਕਰੀਏ ਯੁੱਧ ਦੇ ਹਾਲਾਤ ਨੇ ਮੀਟਿੰਗ ਬੰਦ ਕੀ ਹੋ ਸਕਦੀ ਲੇਕਿਨ ਪਵਿੱਤਰ ਆਤਮਾ ਨੇ ਮੈਨੂੰ ਕਿਹਾ ਸੀ ਕਿ ਨਹੀਂ ਇਹ ਜਿਹੜੀ ਜਣੀ ਉਹ ਕੈਨਸਲ ਨਹੀਂ ਕਰਨੀ ਆਪਣਾ ਕੰਮ ਕਰਦੇ ਰਹਿਣਾ ਉਹ ਅੱਜ ਦੇਖੋ ਆਪਾਂ ਪਰਮੇਸ਼ਵਰ ਦੀ ਪ੍ਰੈਜ਼ੈਂਸ ਮੌਜੂਦ ਹੈ। ਔਰ ਮੈਂ ਸਰਕਾਰ ਦਾ ਔਰ ਪੁਲਿਸ ਪ੍ਰਸ਼ਾਸਨ ਦਾ ਵੀ ਥੈਂਕਸ ਕਰਨਾ ਚਾਹਨਾ ਕਿ ਇਹਨਾਂ ਨੇ ਖੁਦ ਆਪਣੇ ਆਪ ਇਹਨਾ ਕੰਮ ਨੂੰ ਦਿੱਤਾ ਜ਼ੋਰ ਨਹੀਂ ਲਾਣਾ ਬੰਦਾ ਇਹਨਾਂ ਨੂੰ ਕਹਿ ਕੇ ਆਪਣੇ ਆਪ ਹੀ ਪਰਮੇਸ਼ਵਰ ਤੇ ਕੰਮ ਨੂੰ ਕਰਦੇ ਆ ਜਦੋਂ ਬਹੁਤ ਬਰਕਤ ਦੇਵੇ ਇਹਨਾਂ ਨੂੰ ਬਹੁਤ ਵਧਾਵੇ। ਮੇਰੇ ਕਪੇਵਾਸਾ ਮੇਰਾ ਬ੍ਰਦਰ ਚੈਰੀ ਦਲਸੀ ਬਹੁਤ ਸਾਲਾਂ ਤੋਂ ਇਹ ਰੱਬ ਦੇ ਲੋਕਾਂ ਦੇ ਨਾਲ ਜੁੜੇ ਆ ਜਗਰੂਤ ਸੇਕਵਾ ਜੀ ਸਰਕਾਰ ਦੇ ਵਿੱਚ ਵੱਡੀ ਜ਼ਿੰਮੇਵਾਰੀ ਨਿਭਾਰੇ ਨੇ ਬਲਬੀਰ ਜੀ ਸਾਡੇ ਨਾਲ ਨੇ ਨਵੇਂ ਚੁਣੇ ਐਮ ਐਲ ਏ ਗੁਰਦੀਪ ਕੰਧਾ ਵਾਸ ਇਸੇ ਏਰੀਆ ਚ ਜੇਰਾ ਪਾਪਾ ਨਾਨਕ ਦੇਵ ਜੀ همین ਮਿਲ ਕੇ ਬੇਸਿਕਲੀ ਤਾਂ ਮੈਂ ਇਹ ਚਾਹੁੰਦਾ ਸੀ ਕਿ ਆਪਾਂ ਹਮੇਸ਼ਾ ਇਹਨਾਂ ਨੂੰ ਪਿੱਛੇ ਪਿੱਛੇ ਮਿਲ ਲਈਦਾ ਸੀਗਾ ਮੈਂ ਸੋਚਦਾ ਸੀ ਕਿ ਹੁਣ ਆਪਾਂ ਇਹਨਾਂ ਨੂੰ ਲੈ ਕੇ ਆ ਕੇ ਤੁਹਾਨੂੰ ਦੱਸੀਏ ਕਿ ਤੁਸੀਂ ਇਹਨਾਂ ਲੋਕਾਂ ਦੇ ਲਈ ਹਮੇਸ਼ਾ ਪ੍ਰਾਰਥਨਾ ਕਰੋ ਹਮੇਸ਼ਾ ਆਪਣੀਆਂ ਪ੍ਰਾਰਥਨਾਵਾਂ ਦੇ ਵਿੱਚ ਇਹਨਾਂ ਨੂੰ ਯਾਦ ਰੱਖੋ ਚੀਫ ਮਿਨਿਸਟਰ ਸਾਹਿਬ ਨੂੰ ਵੀ ਭਵੰਤਮਾਨ ਜੀ ਨੂੰ ਵੀ ਉਹਨਾਂ ਨੂੰ ਆਪਣੀਆਂ ਪ੍ਰਾਰਥਨਾਵਾਂ ਵਿੱਚ ਯਾਦ ਰੱਖੋ ਕਿ ਰੱਬ ਇਹਨਾਂ ਨੂੰ ਹੋਰ ਤਾਕਤ ਦੇਵੇ ਮੈਂ ਸਰਕਾਰ ਦਾ ਔਰ ਪੁਲਿਸ ਪ੍ਰਸ਼ਾਸਨ ਦਾ ਵੀ ਥੈਂਕਸ ਕਰਨਾ ਚਾਹਨਾ ਕਿ ਇਹਨਾਂ ਨੇ ਖੁਦ ਆਪਣੇ ਆਪ ਇਹਨਾਂ ਕਮਾਣੂ ਕੀਤਾ ਜੋਰ ਲੀ ਲਾਣਾ ਬੰਦਾ ਇਹਨਾਂ ਨੂੰ ਕਹਿ ਕੇ ਆਪਣੇ ਆਪ ਹੀ ਪਰਮੇਸ਼ਵਰ ਨੇ ਕਮਾਣੂ ਕਰਦੇ ਆ ਰੱਬ ਬਹੁਤ ਬਰਕਤ ਦੇਵੇ ਇਹਨਾਂ ਨੂੰ ਬਹੁਤ ਵਧਾਵੇ ਨਾ ਮੇਰੇ ਕਬੇ ਭਾ사 ਮੇਰਾ ਬ੍ਰਦਰ ਸ਼ੈਰੀ ਗਲਸੀ ਬਹੁਤ ਸਾਲਾਂ ਤੋਂ ਇਹ ਰੱਬ ਦੇ ਲੋਕਾਂ ਦੇ ਨਾਲ ਜੁੜੇ ਜਗਰੂਤ ਇੱਕ ਵਾਜੀ ਸਰਕਾਰ ਦੇ ਵਿੱਚ ਵੱਟੀ ਜ਼ਿੰਮੇਵਾਰੀ ਨਿਭਾ ਰਹੇ ਨੇ ਬਲਬੀਰ ਜੀ ਸਾਡੇ ਨਾਲ ਨੇ ਨਵੇਂ ਚੁਣੇ ਐਮ ਐਲ ਏ ਗੁਰਦੀਪ ਰੰਧਾਵਾ ਇਸੇ ਏਰੀਆ ਚ ਤੇਰਾ ਮਬਾ ਨਾਨਕ ਦੇਵ ਜੀ ਐਵੇਂ ਮਿਲ ਕੇ ਗਏ ਸੀ ਤਾਂ ਮੈਂ ਚਾਹੁੰਦਾ ਸੀ ਕਿ ਆਪਾਂ ਹਮੇਸ਼ਾ ਇਹਨਾਂ ਨੂੰ ਪਿੱਛੇ ਪਿੱਛੇ ਮਿਲ ਲਈਦਾ ਸੀਗਾ ਮੈਂ ਸੋਚਦਾ ਸੀ ਕਿ ਹੁਣ ਆਪਾਂ ਇਹਨਾਂ ਨੂੰ ਲੈ ਕੇ ਆ ਕੇ ਤੁਹਾਨੂੰ ਦੱਸੀਏ ਕਿ ਤੁਸੀਂ ਇਹਨਾਂ ਲੋਕਾਂ ਦੇ ਲਈ ਹਮੇਸ਼ਾ ਪ੍ਰਾਰਥਨਾ ਕਰੋ ਹਮੇਸ਼ਾ ਆਪਣੀਆਂ ਪ੍ਰਾਰਥਨਾਵਾਂ ਦੇ ਵਿੱਚ ਇਹਨਾਂ ਨੂੰ ਯਾਦ ਰੱਖੋ ਚੀਫ ਮਿਨਿਸਟਰ ਸਾਹਿਬ ਨੂੰ ਵੀ ਭਗਵੰਤ ਮਾਨ ਜੀ ਨੂੰ ਵੀ ਉਹਨਾਂ ਨੂੰ ਆਪਣੀਆਂ ਪ੍ਰਾਰਥਨਾਵਾਂ ਵਿੱਚ ਯਾਦ ਰੱਖੋ ਵੀ ਰੱਬ ਇਹਨਾਂ ਨੂੰ ਹੋਰ ਤਾਕਤ ਦੇਵੇ ਅੱਗੇ ਲੈ ਕੇ ਜਾਵੇ ਔਰ ਪੰਜਾਬ ਦੀ ਸ਼ਾਂਤੀ ਲਈ ਹਮੇਸ਼ਾ ਅਸੀਂ ਪ੍ਰਾਰਥਨਾ ਕਰਦੇ ਰਹਿਾਂਗੇ ਕਿ ਪ੍ਰਭੂ ਜਿਨ੍ਹਾਂ ਭਾਈਚਾਰੇ ਨੇ ਸਾਡੇ ਵਿੱਚ ਉਹਨਾਂ 'ਚ ਹਮੇਸ਼ਾ ਸ਼ਾਂਤੀ ਜਿਹੜੀ ਹੈ ਬਣੀ ਰਹੇ ਬਹੁਤ سارے ਮੁੱਦੇ ਲੋਕਾਂ ਨੇ ਚੱਕੇ ਪਿਛਲੇ ਦਿਨਾਂ 'ਚ ਪਰ ਮੈਨੂੰ ਕਹਿੰਦੇ ਮੈਂ ਤੂੰ ਬੋਲਦਾ ਕਿਉਂ ਨਹੀਂ ਜੇ ਮੈਂ ਬੋਲੂਗਾ ਤੇ ਹੋ ਸਕਦਾ ਹੈ ਕਿ ਦੋ ਮੁੱਦਿਆਂ 'ਤੇ ਦੋ ਭਾਈਚਾਰਿਆਂ 'ਚ ਲੜਾਈ ਹੋ ਜਾਏ ਮੈਂ ਕੌਮ ਦਾ ਸੋਚਦਾ ਤੂੰ ਹੀ ਆਪਣਾ ਸੋਚਦੇ ਹੋ ਬਸ ਇੰਨਾ ਹੀ ਫਰਕ ਹੈ ਇਸ ਲਈ ਆਪਣੇ ਹੱਥਾਂ ਨੂੰ ਉਠਾਵਾਂਗੇ ਆਪਾਂ ਅਸੀਂ ਕੁਝ ਕਹਿਣਾ ਚਾਹੁੰਦੇ ਹਾਂ ਜਨਤੂ ਜੀ ਬਹੁਤ-ਬਹੁਤ ਤੁਹਾਡਾ ਧੰਨਵਾਦ ਹੈ ਜਿੰਨੀ ਵਾਲ ਵੀ ਤੁਹਾਡੇ ਦਰਸ਼ਕ ਕਰਕੇ ਆਏ ਆ ਤੇ ਇੱਕ ਨਵੀਂ ਊਰਜਾ ਲੈ ਕੇ ਆਏ ਆ ਨਵੀਂ ਤਾਕਤ ਲੈ ਕੇ ਆਏ ਆ ਹਲੇ